ਸਭ ਤੋਂ ਪਹਿਲਾਂ ਤਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਸਾਰੇ ਮੀਡੀਆ ਜਰਨਲਿਸਟ ਸਾਥੀ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕੀਤਾ ਤੁਸੀਂ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਜਿਹੜੀ ਕਿ ਅ ਰਿਲੇਟਿਡ ਹੈ ਪਟਿਆਲੇ ਦੇ ਸੁੰਦਰੀਕਰਨ ਦੇ ਨਾਲ ਪਟਿਆਲੇ ਨੂੰ ਇੱਕ ਹੋਰ ਵਧੀਆ ਸ਼ਹਿਰ ਬਣਾਉਣ ਦੇ ਲਈ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਰੱਖੇ ਤੋਂ ਉਸ ਤੁਹਾਡਾ ਸਾਰਿਆਂ ਦਾ ਵੈਲਕਮ ਹੈ ਮੇਰੇ ਨਾਲ ਸਾਡੇ ਸਾਰੇ ਸਤਕਾਰਯੋਗ ਸਾਥੀ ਮੈਂ ਲੈਫਟ ਤੋਂ ਸ਼ੁਰੂ ਕਰਾਂ ਸਾਂ 인ਜੀਤ ਸਿੰਘ ਸੰਧੂ ਸਾਡੇ ਸਤਕਾਰਯੋਗ ਸਾਥੀ ਸਾਜੀਤਪਾਲ ਸਿੰਘ ਜੀ ਗੋਲੀ ਸਾਹਿਬ ਐਮ ਐਲ ਏ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੋਲੀਗ ਡਾਕਟਰ ਬਲਬੀਰ ਸਿੰਘ ਜੀ ਮੇਰੇ ਸਾਥੀ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮ ਐਲ ਏ ਬਟਾਲਾ ਸ਼੍ਰੀ ਵਰਿੰਦਰ ਗੋਇਲ ਜੀ ਸਾਡੇ ਕੈਬਨਿਟ ਮੰਤਰੀ ਸਾਹਿਬ ਸਾਡੇ ਵੱਡੇ ਭਰਾ ਨੇ ਔਰ ਹਡਾਣਾ ਸਾਹਿਬ ਔਰ ਸ਼ੇਰ ਮਾਜਰਾ ਜੀ ਸਾਰੇ ਡਾਕਟਰ ਸਨੀ ਆਲੂ ਵਾਲੀ ਜੀ ਸੋ ਸਾਰੇ ਹੀ ਸਾਥੀਆਂ ਦਾ ਤੁਸੀਂ ਜਿਹੜੇ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੋ ਤੁਹਾਡੇ ਇੱਥੇ ਪਹੁੰਚਦੇ ਦਿਲ ਦੀਆਂ ਗਹਿਰਾਈਆਂ ਚ ਬਹੁਤ ਬਹੁਤ ਧੰਨਵਾਦ ਸਾਥਿਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ 4 ਦਿਨ ਬਾਅਦ 21 ਤਾਰੀਖ ਨੂੰ ਕਾਰਪੋਰੇਸ਼ਨ ਦੇ ਇਲੈਕਸ਼ਨਸ ਨੇ ਔਰ ਇਹ ਕਾਰਪੋਰੇਸ਼ਨ ਇਲੈਕਸ਼ਨਸ ਦੇ ਜਿਹੜੀਆਂ ਇਹ ਸ਼ਹਿਰਾਂ ਦੇ ਵਿਕਾਸ ਦੇ ਲਈ ਬਹੁਤ ਇੰਪੋਰਟੈਂਟ ਨੇ ਬਹੁਤ ਮਹੱਤਵਪੂਰਨ ਨੇ ਕਿਉਂਕਿ ਵਿਕਾਸ ਦਾ ਪਹਿਲਾ ਧੁਰਾ ਜਿਹੜਾ ਵੱਜਦਾ ਹੈ ਪਹਿਲਾ ਮੁੱਢ ਜਿਹੜਾ ਵੱਜਦਾ ਹੈ ਉਹ ਉਹ ਲੋਕਲ ਬਾਡੀਜ਼ ਤੋਂ ਹੀ ਵੱਜਦਾ ਹੈ ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਦੇ ਨਾਲ-ਨਾਲ 42 ਜਿਹੜੇ ਛੋਟੀਆਂ ਕਮੇਟੀਆਂ ਔਰ ਕੌਂਸਲਸ ਨੇ 49 ਜਿਹੜੇ ਬਾਇਲੈਕਸ਼ਨਸ ਨੇ ਇਹ ਸਾਰੇ ਟੋਟਲ ਤਕਰੀਬਨ 977 ਵਾਰਡ ਨੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਣ ਜਾਂਦੇ ਨੇ ਇਹਨਾਂ 977 ਵਾਰਡਾਂ ਦੇ ਵਿੱਚੋਂ ਜਿਹਦੇ ਚ ਪਟਿਆਲਾ ਕਾਰਪੋਰੇਸ਼ਨ ਦੇ ਵੀ 60 ਬੋਰਡ ਨੇ ਇਹਦੇ ਲਈ ਬੜੀ ਇੱਕ ਅਸੀਂ ਐਕਸਟੈਂਸਿਵ ਐਕਸਰਸ ਆਮ ਆਦਮੀ ਪਾਰਟੀ ਵੱਲੋਂ ਅ ਪਿਛਲੇ 5-6 ਦਿਨਾਂ ਦੇ ਵਿੱਚ ਕੀਤੀ ਗਈ ਜਦੋਂ ਇਲੈਕਸ਼ਨ ਦੀ ਅਨਾਉਂਸਮੈਂਟ ਹੋਈ ਜਿਹਦੇ ਤਹਿਤ ਤਕਰੀਬਨ 350 ਲੋਕਾਂ ਦੀਆਂ ਸਾਡੇ ਜਿਹੜੇ ਐਮਐਲਏ ਮੰਤਰੀ ਸਹਿਬਾਨ ਐਮਪੀ ਸਹਿਬਾਨ ਔਰ ਜਿਹੜੇ ਪਾਰਟੀ ਆਫਿਸ ਬਿਊਰੋ ਸੀਗੇ ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਔਰ ਉਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ 350 ਦੇ ਕਰੀਬ ਸਾਡੇ ਲੀਡਰਸ਼ਿਪ ਆਨ ਇਨਵੋਲਡ ਰਹੇ ਤੇ ਬੈਸਟ ਪੋਸੀਬਲ ਕੈਂਡੀਡੇਟ ਨੇ ਜਿਹੜੇ ਉਹ ਕੱਢ ਕੇ ਲਿਆਉਣ ਦਾ ਪ੍ਰੋਸੈਸ ਅਸੀਂ ਸ਼ੁਰੂ ਕੀਤਾ ਤਾਂ ਕਿ ਇੱਕ ਚੰਗਾ ਮੈਸੇਜ ਜਿਹੜਾ ਉਹ ਜਾ ਸਕੇ ਤੇ ਕੰਮ ਕਰਨ ਵਾਲੇ ਲੋਕ ਨੇ ਜਿਹੜੇ ਉਹ ਅੱਗੇ ਆ ਸਕਣ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋਈ ਹੈ ਕਿ ਇਹ ਸਾਰੀ ਐਕਸਰਸਾਈਜ਼ ਦੇ ਨਾਲ ਤਕਰੀਬਨ ਤਕਰੀਬਨ ਆਮ ਆਦਮੀ ਪਾਰਟੀ ਕੋਲ 5000 ਤੋਂ ਵੀ ਵੱਧ ਨੋਮੀਨੇਸ਼ਨਸ ਦੇ ਜਿਹੜੀਆਂ ਉਹ ਆਈਆਂ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲੇ ਕਿ ਕਈ ਬੋਰਡਾਂ ਦੇ ਵਿੱਚ ਤਾਂ 10 12 15 15 ਐਪਲੀਕੈਂਸੀ ਜਿਗੇ ਜਿਹੜੇ ਉਹ ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ ਇਹ ਤੋਂ ਪਤਾ ਲੱਗਦਾ ਹੈ ਕਿ ਅੰਡਰਕਰੰਟ ਜਿਹੜਾ ਉਹ ਕਿੰਨਾ ਆਮ ਆਦੀ ਪਾਰਟੀ ਦੇ ਵਿੱਚ ਫੇਵਰ ਦੇ ਫੇਵਰ ਦੇ ਵਿੱਚ ਹੈ ਸੋ ਹੁਣ ਆਪਾਂ ਗੱਲ ਕਰੀਏ ਕਿ ਪਿਛਲੇ ਪੌਣੇ 3 ਸਾਲ ਤੋਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਹੋਏ ਡਿਵੈਲਪਮੈਂਟ ਦੇ ਰਸਤੇ ਦੇ ਉੱਪਰ ਚੱਲਦੇ ਹੋਏ ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਹਰ ਵਰਗ ਦੀ ਡਿਵੈਲਪਮੈਂਟ ਕਰਨ ਦਾ ਹਰੇਕ ਸ਼ਹਿਰ ਪਿੰਡ ਦੀ ਡਿਵੈਲਪਮੈਂਟ ਕਰਨ ਦਾ ਟੀਚੇ ਜਿਹੜਾ ਉਹ ਮਿੱਥਿਆ ਔਰ ਇਹਨਾਂ ਕੰਮਾਂ ਦੀ ਮੋਹਰ ਪਿਛਲੇ ਸਮੇਂ ਦੇ ਵਿੱਚ ਆ ਜਲੰਧਰ ਵੈਸ ਦੀ ਗੱਲ ਕਰ ਲਈਏ ਤਿੰਨ ਬਾਇ ਇਲੈਕਸ਼ਨ ਦੀ ਗੱਲ ਕਰ ਲਈਏ ਫਿਰ ਪੰਚਾਇਤਾਂ ਦੀ ਗੱਲ ਕਰ ਲਈਏ ਉਹ ਦੇਖਣ ਨੂੰ ਵੀ ਮਿਲਿਆ ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿਉਂਕਿ ਸ਼ਹਿਰੀ ਵੋਟ ਪੈਣੀ ਹੈ ਔਰ ਕਈ ਵਾਰੀ ਕਿਹਾ ਜਾਂਦਾ ਹੈ ਕਿ ਜੀ ਆਮ ਆਦਮੀ ਪਾਰਟੀ ਦਾ ਆਧਾਰ ਜਿਹੜਾ ਸ਼ਹਿਰਾਂ ਦੇ ਵਿੱਚ ਨਹੀਂ ਹੈ ਕਿ ਪਰ ਮੈਂ ਜਿਹੋ ਜਿਹੇ ਰਿਸਪਾਂਸ ਦੇਖਿਆ ਹੈ ਲੋਕਾਂ ਵੱਲੋਂ ਐਪਲੀਕੇਸ਼ਨ ਦੇਦੋਂ ਬੇਮਿਸਾਲ ਸੀਗਾ ਔਰ ਉਸੇ ਕਣੀ ਨੂੰ ਅੱਗੇ ਲਜਾਉਂਦੇ ਹੋਏ ਕਿਉਂਕਿ ਅਸੀਂ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਸਿਰਫ ਕੰਮ ਦੀ ਡਿਵੈਲਪਮੈਂਟ ਦੀ ਰਾਜਨੀਤੀ ਕਰਦੀ ਹੈ ਡਿਵੈਲਪਮੈਂਟ ਦੇ ਕੰਮ ਤਾਂ ਹੀ ਹੁੰਦੇ ਨੇ ਜੇ ਤੁਹਾਡੀ ਵਿਜ਼ਨ ਹੋਵੇ ਤੁਹਾਡੀ ਸੋਚ ਹੋਵੇ ਤੁਸੀਂ ਟਾਰਗੇਟ ਟੀਚੇ ਮਿੱਥ ਕੇ ਚੱਲੋ ਤਾਂ ਹੀ ਡਿਵੈਲਪਮੈਂਟ ਦੇ ਕੰਮ ਹੁੰਦੇ ਨੇ ਸੋ ਅਸੀਂ ਪੰਜਾਂ ਕਾਰਪੋਰੇਸ਼ਨਾਂ ਦੇ ਲਈ ਇੱਕ ਆ ਪਲਾਨ ਤਿਆਰ ਕੀਤਾ ਲੋਕਾਂ ਤੋਂ ਪਤਾ ਕੀਤਾ ਲੋਕਾਂ ਨੂੰ ਸਭ ਤੋਂ ਵੱਧ ਕਿਸ ਚੀਜ਼ ਦੀ ਲੋੜ ਹੈ ਉਹਦੇ ਬਾਰੇ ਪਤਾ ਕੀਤਾ ਤੇ ਉਹਦੇ ਲਈ ਪੰਜ-ਪੰਜ ਗਾਰੰਟੀਆਂ ਨੇ ਜਿਹੜੀਆਂ ਉਹ ਸਾਰੀਆਂ ਕਾਰਪੋਰੇਸ਼ਨਾਂ ਦੇ ਲਈ ਸ਼ੁਰੂ ਕੀਤੀਆਂ ਪਹਿਲਾਂ ਲੁਧਿਆਣਾ ਜਲੰਧਰ ਅੰਮ੍ਰਿਤਸਰ ਫਗਵਾੜਾ ਉਹਨਾਂ ਚੋ ਚੁੱਕਿਆ ਅੱਜ ਤੁਹਾਡੇ ਸਾਹਮਣੇ ਹੋ ਰਹੇ ਆ ਪਟਿਆਲੇ ਦੇ ਲਈ ਪੰਜ ਗਾਰੰਟੀਆਂ ਨੇ ਜਿਹੜੀਆਂ ਜੋ ਆਮ ਆਦਮੀ ਪਾਰਟੀ ਦੀ ਜਿਸ ਦਿਨ ਆ ਕਾਰਪੋਰੇਸ਼ਨ ਦੇ ਵਿੱਚ ਮੈਜੋਰਟੀ ਦੇ ਨਾਲ ਮੇਅਰ ਬਣ ਜਾਂਦਾ ਹੈ ਉਸ ਤੋਂ ਅਗਲੇ ਦਿਨ ਹੀ ਇਹਨਾਂ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਸੋ ਜਿਹੜੀਆਂ 5 ਗਰੰਟੀਆਂ ਜਿਹੜੀਆਂ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਸਮਰਪਿਤ ਹੋਏਗੀ ਸਾਡਾ ਮੇਅਰ ਸਾਡੀ ਕਾਰਪੋਰੇਸ਼ਨ ਸਭ ਤੋਂ ਪਹਿਲਾਂ ਤਾਂ ਕਿਉਂਕਿ ਪਟਿਆਲਾ ਸ਼ਾਹੀ ਸ਼ਹਿਰ ਹੈ ਪੂਰੇ 3-4 ਜ਼ਿਲ੍ਹਿਆਂ ਦੇ ਮਾਲਕਵੇ ਦੇ ਜ਼ਿਲ੍ਹਿਆਂ ਦੇ ਵਿੱਚੋਂ ਲੋਕ ਇੱਥੇ ਆ ਕੇ ਰਹਿਣਾ ਪਸੰਦ ਕਰਦੇ ਨੇ ਪੋਪੂਲੇਸ਼ਨ ਵੱਧ ਰਹੀ ਹੈ ਵੱਡਾ ਹੋ ਰਿਹਾ ਸ਼ਹਿਰ ਜਿਹਦੀ ਵਜ੍ਹਾ ਕਰਕੇ ਪੋਲਿਊਸ਼ਨ ਵੀ ਵੱਧ ਰਹੀ ਹੈ ਟ੍ਰੈਫਿਕ ਦੀ ਸਬਸੇ ਜਿਹੜੀ ਉਹ ਵੀ ਵੱਧ ਰਹੀ ਹੈ ਔਰ ਪਟਿਆਲਾ ਨੂੰ ਗ੍ਰੀਨ ਐਂਡ ਕਲੀਨ ਸ਼ਹਿਰ ਦਾ ਰੁਤਬਾ ਦਵਾਇਆ ਜਾ ਸਕੇ ਇਸ ਮਕਸਦ ਦੇ ਨਾਲ 50 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਨਾਲ ਉਹਨਾਂ ਦੇ ਚਾਰਜਿੰਗ ਸਟੇਸ਼ਨਸ ਔਰ ਨਾਲ ਹੀ ਉਹਨਾਂ ਦੇ ਡਿਪੋ ਨੇ ਜਿਹੜੇ ਉਹ ਬਣਾਏ ਜਾਣਗੇ ਤਾਂ ਕਿ ਪੋਲਿਊਸ਼ਨ ਵੀ ਘੱਟ ਹੋ ਸਕੇ ਔਰ ਜਦੋਂ ਚੰਗੀਆਂ 에ਅਰ ਕੰਡੀਸ਼ਨਡ ਬੱਸਸ ਹੋਣਗੀਆਂ ਤੇ ਲੋਕ ਪ੍ਰੇਫਰ ਕਰਨਗੇ ਕਿ ਆਪਦੀ ਘਰੋਂ ਗੱਡੀ ਕੱਢਣ ਦੀ بجائے ਪਬਲਿਕ ਟਰਾਂਸਪੋਰਟ ਨੂੰ ਪ੍ਰੇਫਰ ਕਰਨ ਇਹ ਮਕਸਦ ਹੈ ਜਿਹੜਾ ਉਹਦੇ ਲਈ ਇਹ ਟੀਚੇ ਜਿਹੜਾ ਇਹ ਮਿਥਿਆ ਗਿਆ ਔਰ ਪਬਲਿਕ ਪਾਸਵੇਅਰ ਹੋਣਗੇ ਗ੍ਰੀਨ ਰੀਲੀਸੋ ਕਲੀਨ ਐਂਡ ਗ੍ਰੀਨ ਸਿਟੀ ਦੇ ਲਈ ਇਹ ਸਾਰੇ ਪ੍ਰੋਸੈਸ ਨੇ ਜਿਹੜੇ ਇਹ ਕੰਮ ਜਿਹੜੇ ਇਹ ਕੀਤੇ ਜਾਣਗੇ ਦੂਸਰੀ ਮੁੱਖ ਗਾਰੰਟੀ ਜਿਹੜੀ ਲੰਬੇ ਸਮੇਂ ਤੋਂ ਸ਼ਹਿਰ ਦੇ ਵਿੱਚ ਕਈ ਵਾਰੀ ਦੇਖਣ ਸੁਣਨ ਨੂੰ ਮਿਲਦਾ ਹੈ ਕਿ ਕਿਤੇ ਕੋਈ ਪੈਟੀ ਕ੍ਰਾਈਮ ਹੋ ਗਿਆ ਉਹਦੇ ਲਈ 100% ਕਵਰੇਜ ਹੈ ਜਿਹੜੀ ਹੁਣ ਵੀ ਲੱਗੇ ਹੋਏ ਨੇ ਪਰ 100% ਕਵਰੇਜ ਜਿਹੜੀ ਉਹ ਸੀਸੀਟੀਵੀ ਕੈਮਰਾਜ਼ ਦੇ ਨਾਲ ਕੀਤੀ ਜਾਏਗੀ ਉਹਨਾਂ ਦੇ ਇੱਕ ਇੰਟੀਗ੍ਰੇਟਿਡ ਕੰਟਰੋਲ ਸੈਂਟਰ ਹੈ ਜਿਹੜਾ ਇਹ ਜੇ ਤੁਸੀਂ ਸਪੋਜ਼ ਹਾਈਦਰਾਬਾਦ ਕੇ ਦੇਖਿਆ ਹੋਵੇ ਤਾਂ ਉੱਤੇ ਜਾ ਕੇ ਦੇਖੋ ਕਿ ਸਾਰੇ ਦੇ ਸਾਰੇ ਸ਼ਹਿਰ ਦੀ ਮੋਨਿਟਰਿੰਗ ਹੈ ਜਿਹੜੀ ਉਹ ਇੱਕ ਇੰਟੀਗ੍ਰੇਟਿਡ ਕੰਟਰੋਲ ਸੈਂਟਰ ਤੋਂ ਹੁੰਦੀ ਹੈ ਤੇ ਸਾਰਾ ਸ਼ਹਿਰ ਇੱਕ ਥਾਂ ਦੇ ਉੱਪਰ ਬੈਠ ਕੇ ਮੋਨਿਟਰ ਕੀਤਾ ਜਾ ਸਕਦਾ ਹੈ ਉਹ ਡਿਵੈਲਪ ਕਰਨ ਦਾ ਪਲਾਨ ਹੈ ਪਟਿਆਲੇ ਦੇ ਲਈ ਔਰ ਇੱਕ ਵਿਸ਼ਾਲ ਪਾਰਕਿੰਗ ਜਿਹੜੀ ਜਿਹੜੀ ਜੋ ਤੁਹਾਡੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਪ੍ਰੋਪੋਜ਼ਲ ਹੈ ਆਮ ਆਦਮੀ ਪਾਰਟੀ ਦਾ ਮੇਰ ਬੰਡ ਦੇ ਉੱਪਰ ਕਿਉਂਕਿ ਉੱਥੇ ਬੱਸ ਸਟੈਂਡ ਬੰਡ ਕਰਕੇ ਟ੍ਰੈਫਿਕ ਬਹੁਤ ਰਹਿਣ ਲੱਗ ਗਿਆ ਲੋਕਾਂ ਦਾ ਇਨਕਮਿੰਗ ਐਗਜ਼ਿਟ ਬਹੁਤ ਜ਼ਿਆਦਾ ਹੈ ਸੋ ਉੱਥੇ ਇੱਕ ਨਵੀਂ ਵੱਡੀ ਪਾਰਕਿੰਗ ਹੈ ਜਿਹੜੀ ਉਹ ਪਲਾਨ ਕੀਤੀ ਜਾਏਗੀ ਇਸੇ ਤਰੀਕੇ ਦੇ ਨਾਲ ਸ਼ਹਿਰ ਨੂੰ 100% ਡਬਲਯੂਟੀਬੀ ਵਾਟਰ ਟ੍ਰੀਟਮੈਂਟ ਪਲਾਂਟ ਲਗਾ ਕੇ ਜਿਹੜਾ ਅ ਜਮੀਨੀ ਪਾਣੀ ਹੈ ਕਿਉਂਕਿ ਦਿਨ-ਪਰ-ਦਿਨ ਪੰਜਾਬ ਦਾ ਪਾਣੀ ਜਿਹੜਾ ਉਹ ਡੂੰਘਾ ਜਾ ਰਿਹਾ ਹੈ ਜੋ ਜੋ ਸਰਫੇਸ ਵਾਟਰ ਹੈ ਉਹਦੇ ਉੱਪਰ ਲੈ ਕੇ ਆਂਦਾ ਜਾਏਗਾ ਜਿਹਦੇ ਲਈ ਹੁਣ ਆਲਰੇਡੀ 71 ਐਮਐਲਡੀ ਦਾ ਪ੍ਰੋਜੈਕਟ ਹੈ ਜਿਹੜਾ ਉਹ ਚੱਲ ਰਿਹਾ ਹੈ ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਟਰਮ ਟੈਨਿਓਰ ਚਾਹੇ 5 ਸਾਲਾਂ ਦੀ ਹੁੰਦੀ ਹੈ ਕਾਰਪੋਰੇਸ਼ਨ ਦੀ ਪਰ ਅਗਲੇ 2 ਸਾਲਾਂ ਦੇ ਵਿੱਚ ਹੀ 46 ਐਮਐਲਡੀ ਦਾ ਸ਼ੇਅਰ ਮਾਜਰੇ ਵਿਖੇ 26 ਐਮਐਲਡੀ ਦਾ ਸਨੀ ਐਨਕਲੇਵ ਔਰ 15 ਐਮਐਲਡੀ ਦਾ ਛੋਟੇ ਛੋਟੀ ਨਦੀ ਯਾਨੀ ਕਿ ਟੋਟਲ 87 ਐਮਐਲਡੀ ਦਾ 60 ਸਾਲਾਂ ਦੇ ਵਿੱਚ ਸ਼ਾਹੀ ਸ਼ਹਿਰ ਹੋਣ ਦੇ ਬਾਵਜੂਦ 70 70 ਸਾਲਾਂ ਦੇ ਵਿੱਚ 71 ਐਮਐਲਡੀ ਤੱਕ ਪਹੁੰਚਿਆ ਤੇ ਉਹਨੂੰ ਉਹਦੇ ਵਿੱਚ 87 ਐਮਐਲਡੀ ਦੀ ਕਪੈਸਿਟੀ ਦੀ ਹੋਰ ਐਨਹਾਂਸਮੈਂਟ ਜਿਹੜੀ ਉਹ ਕੀਤੀ ਜਾਏਗੀ ਇਹ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਟਾਰਗੇਟ ਹੋਏਗਾ ਜਿਹਦੇ ਨਾਲ ਪਟਿਆਲੇ ਸ਼ਹਿਰ ਦਾ ਪੀਣ ਦੇ ਪਾਣੀ ਦੀ ਸਮੱਸਿਆ ਜਿਹੜੀ ਉਹ ਉਹ ਲੰਬਾ ਸਮਾਂ ਉਹ ਹੱਲ ਹੈ ਜਿਹੜੀ ਇੱਕ ਵਾਰ ਦੇ ਵਿੱਚ ਹੀ ਹੋ ਜੇਗੀ ਇਸੇ ਤਰੀਕੇ ਦੇ ਨਾਲ ਸੀਵਰੇਜ ਦਾ ਵੀ ਕਈ ਵਾਰੀ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਪ੍ਰੋਬਲਮ ਰਹਿੰਦੀ ਹੈ ਇਹਦੇ ਲਈ ਜੋ ਇੱਕ ਨਵੇਂ ਐਸਟੀਪੀਏ ਔਰ ਪੁਰਾਣੇ ਦੀ ਐਨਹਾਂਸਮੈਂਟ ਹੈ ਜਿਹੜੀ ਕੈਪੈਸਿਟੀ ਐਨਹਾਂਸਮੈਂਟ ਹੈ ਜਿਹੜੀ ਉਹ ਕੀਤੀ ਜਾਏਗੀ ਤਾਂ ਕਿ ਇਹ तकरीबन 100 ਕਰੋੜ ਦੇ ਕਰੀਬ ਪ੍ਰੋਜੈਕਟ ਦੀ ਪ੍ਰੋਪੋਜ਼ਲ ਹੈ ਤਾਂ ਕਿ ਨਵੇਂ ਦੀ ਜਿਹੜੀ ਕੋਈ ਐਡੀਸ਼ਨ ਕਰਨੀ ਹੈ ਔਰ ਪੁਰਾਣੇ ਦੀ ਕੈਪੈਸਿਟੀ ਐਨਹਾਂਸਮੈਂਟ ਕਰਨੀ ਹੈ ਉਦੇ ਉੱਪਰ ਕੰਮ ਜਿਹੜਾ ਉਹ ਕੀਤਾ ਜਾਏਗਾ ਤਾਂ ਕਿ ਕੋਈ ਪੁਰਾਣੀਆਂ ਲਾਈਨਸ ਚੇਂਜ ਹੋਣ ਵਾਲੀਆਂ ਨੇ ਨਵੀਆਂ ਪੈਣ ਵਾਲੀਆਂ ਨੇ ਇਹ ਸਾਰੇ ਸਾਰਾ ਪ੍ਰੋਸੈਸ ਜਿਹੜਾ ਇਹ ਪਹਿਲੇ ਦਿਨ ਤੋਂ ਹੀ ਵੇਢਾ ਜਾਏਗਾ ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ ਆਮ ਆਦੀ ਪਾਰਟੀ ਨੂੰ ਪਟਿਆਲੇ ਦੇ ਲੋਕਾਂ ਨੇ ਪਹੁੰਚਾ ਦਿੱਤਾ ਔਰ ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਪਾਣੀ ਦੇ ਅੰਡਰਗਰਾਉਂਡ ਪਾਈਪਲਾਈਨਸ ਵਗੈਰਾ ਤੇ ਹੋਰ ਸਾਰੇ ਲਈ ਸ਼ਹਿਰ ਦਾ ਕਾਫੀ ਜਿਹੜੀਆਂ ਸੜਕਾਂ ਵਗੈਰਾ ਨੇ ਉਹਨਾਂ ਦੀ ਦਿੱਕਤ ਦੇਖਣ ਨੂੰ ਮਿਲੀਆਂ ਪੱਟੀਆਂ ਪਈਆਂ ਨੇ ਕੁਝ ਤਾਂ ਸਾਡੇ ਸਾਰੇ ਲੋਕਲ ਸਾਥੀਆਂ ਨੇ ਡਾਕਟਰ ਸਾਹਿਬ ਉਹਨਾਂ ਨੇ ਕੋਹਲੀ ਸਾਹਿਬ ਉਹਨਾਂ ਨੇ ਸਾਰੇ ਸਰਕਾਰ ਦੇ ਸਹਿਯੋਗ ਦੇ ਨਾਲ ਕਾਫੀ ਕੁਛ ਉਹਦਾ ਹੱਲ ਕਰ ਦਿੱਤਾ ਪਰ ਬਾਕੀ ਜਿੰਨਾ ਰਹਿੰਦਾ ਉਹ ਵੀ ਮੇਰੇ ਖਿਆਲ ਦੇ ਵਿੱਚ ਅਗਲੇ 6 ਮਹੀਨੇ ਦੇ ਵਿੱਚ ਸਾਡਾ ਟਾਰਗੇਟ ਹੋਏਗਾ ਕਿ 100% ਨਵੀਆਂ ਰੋਡਸ ਨੇ ਜਿਹੜੀਆਂ ਉਹ ਬਣਾ ਦਿੱਤੀਆਂ ਜਾਂ ਜਿੱਥੇ ਇੱਥੇ ਵੀ ਲੋੜ ਹੈ ਇਸ ਤੋਂ ਇਲਾਵਾ ਹੋਰ ਜਿਹੜੇ ਦੋ ਇੱਕ ਇੰਪੋਰਟੈਂਟ ਪ੍ਰੋਜੈਕਟ ਜੋ ਇੱਕ ਸਰਾਂਦਰ ਰੋਡ ਔਰ ਰਾਜਪੁਰਾ ਰੋਡ ਦੀ ਕਨੈਕਟਿੰਗ ਰੇਡ ਰੋਡ ਹੈ ਉਦੀ 4 ਲੇਨਿੰਗ ਦਾ ਪ੍ਰੋਸੈਸਰ ਆਲਰੇਡੀ ਚੱਲ ਰਿਹਾ ਹੈ ਉਹਨੂੰ ਹੋਰ ਐ ਐਕਸਪੀਡਾਈਟ ਕੀਤਾ ਜਾਏਗਾ ਤਾਂ ਕਿ ਇਸ ਮੇਜਰ ਕਨੈਕਟਿੰਗ ਰੋਡ ਨੂੰ ਵੀ ਤੋਂ ਤੋਂ ਲੋਕਾਂ ਨੂੰ ਸਹੂਲਤ ਹੈ ਜਿਹੜੀ ਉਹ ਮਿਲ ਸਕੇ ਸੋ ਇਹ ਇਹ ਇੱਕ ਬਹੁਤ ਇੰਪੋਰਟੈਂਟ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਔਰ ਸੋਚ ਹੈ ਸਾਡੀ ਇਸ ਤੋਂ ਇਲਾਵਾ ਕਈ ਵਾਰੀ ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜੋ ਫਲੱਡਸ ਕਰਕੇ ਪਟਿਆਲੇ ਨੂੰ ਦਿੱਕਤ ਆਉਂਦੀ ਹੈ ਇਹ ਪਿਛਲੇ ਸਰਕਾਰਾਂ ਨੇ ਵੀ ਸ਼ਾਇਦ ਕਿਸੇ ਦੇ ਕੋਈ ਕੋਈ ਰਾਜਸੀ ਜਾਂ ਕੋਈ ਪਰਸਨਲ ਇੰਟਰਸਟ ਜੁੜੇ ਹੋਣ ਪਰ ਜਿਹੜੀ ਵਾਟਰ ਕੈਰੀਂਗ ਕੈਪੈਸਿਟੀ ਬੜੀ ਨਦੀ ਦੀ ਹੈ ਉਹਦੇ ਉੱਪਰ ਵੀ ਡਿਸਕਸ਼ਨਸ ਕਈ ਵਾਰੀ ਹੋਈਆਂ ਨੇ ਪਰ ਕਿਉਂਕਿ ਬੇਸਿਕ ਉਹਦੀ ਸ਼ੁਰੂਆਤ ਹੈ ਉਹ ਕਾਰਪੋਰੇਸ਼ਨ ਤੋਂ ਹੋਣੀ ਹੁੰਦੀ ਹੈ ਜਦੋਂ ਕਾਰਪੋਰੇਸ਼ਨ ਵੱਲੋਂ ਮਤਾ ਪਾਏਗਾ ਕਾਰਪੋਰੇਸ਼ਨ ਐਗਜ਼ੀਕਿਊਟਿੰਗ ਨੋਡਲ ਏਜੰਸੀ ਹੁੰਦੀ ਹੈ ਤੇ ਉਹਦੇ ਲਈ ਵੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਬੜੀ ਨਦੀ ਦੀ ਕੈਰੀਂਗ ਕੈਪੈਸਿਟੀ ਵਾਟਰ ਕੈਰੀਂਗ ਕੈਪੈਸਿਟੀ ਹੈ ਜਿਹੜੀ ਉਹਨੂੰ ਐਨਹਾਂਸ ਕੀਤਾ ਜਾਏਗਾ ਉਹਨੂੰ ਡਬਲ ਕੀਤਾ ਜਾਏਗਾ ਇਹ ਸਰਕਾਰ ਔਰ ਕਾਰਪੋਰੇਸ਼ਨ ਮਿਲ ਕੇ ਕਰਨਗੇ ਸੋ ਇਹ ਇਹ ਗਾਰੰਟੀਆਂ ਨੇ ਇਹ ਸਾਡੇ ਥਾਟ ਪ੍ਰੋਸੈਸ ਹੈ ਜਿਹੜਾ ਸਰਕਾਰ ਦਾ ਤਾਂ ਲੰਬੇ ਸਮੇਂ ਤੋਂ ਸੀਗਾ ਪਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਕਰ ਪਾਣਾ ਸੰਭਵ ਨਹੀਂ ਸੀਗਾ ਹੁਣ 21 ਤਾਰੀਖ ਨੂੰ ਮੈਨੂੰ ਵਿਸ਼ਵਾਸ ਹੈ ਕਿ ਜਿਹੋ ਜਿਹਾ ਰਿਸਪਾਂਸ ਪੂਰੇ ਪੰਜਾਬ ਦੇ ਵਿੱਚੋਂ ਮਿਲ ਰਿਹਾ ਹੈ ਪਟਿਆਲਾ ਦੇ ਵਿੱਚ ਵੀ ਪਟਿਆਲੇ ਦੇ ਲੋਕ ਨੇ ਜਿਹੜੇ ਬੜੇ ਸਿਆਣੇ ਨੇ ਸੁਲਝੇ ਨੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਪਤਾ ਹੈ ਕਿ ਜਦੋਂ ਲਾਈਨ ਆਫ ਲੀਡਰਸ਼ਿਪ ਰਾਈਟ ਫਰੋਮ ਟਾਪ ਟੂ ਬਾਟਮ ਜਦੋਂ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੋਂ ਲੈ ਕੇ ਸਰਕਾਰ ਐਮ ਐਲ ਏ ਔਰ ਨੀਚੇ ਤੱਕ ਜਦੋਂ ਐਮ ਸੀ ਇੱਕ ਲਾਈਨ ਦੇ ਹੋਣਗੇ ਇੱਕ ਪਾਰਟੀ ਦੇ ਨਾਲ ਅਲਾਈਨਡ ਹੋਣਗੇ ਤੇ ਕੰਮ ਨੇ ਜਿਹੜੇ ਸਾਡੇ ਵੱਲੋਂ ਨਾ ਕਿਸੇ ਨੂੰ ਨਹੀਂ ਹੈ ਚਾਹੇ ਜਿਹੜਾ ਮਰਜ਼ੀ ਸਰਕਾਰ ਕੋਲੇ ਆਵੇ ਮੰਤਰੀ ਐਮ ਐਲ ਏ ਕੋਲ ਆਵੇ ਕਰਦੇ ਆ ਪਰ ਜਦੋਂ ਪੋਲਿਟੀਕਲ ਅਲਾਈਨਮੈਂਟ ਇੱਕ ਹੁੰਦੀ ਹੈ ਦੇ ਕੰਮ ਨੇ ਜਿਹੜੇ ਉਹਨਾਂ ਦੀ ਸਪੀਡ ਹੈ ਜਿਹੜੀ ਆਪਣੇ ਆਪ ਆਟੋਮੈਟਿਕਲੀ ਹੀ ਦੁੱਗਣੀ ਹੋ ਜਾਂਦੀ ਹੈ ਸੋ ਇਹ ਗਾਰੰਟੀਆਂ ਨੇ ਜਿਹੜੀਆਂ ਪੰਜ ਅਸੀਂ ਅੱਜ ਪਟਿਆਲੇ ਦੇ ਲਈ ਲੈ ਕੇ ਆਏ ਆਂ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਪੂਰੀ ਡੈਡੀਕੇਸ਼ਨ ਦੇ ਨਾਲ ਜਿੰਨੀ ਡੈਡੀਕੇਸ਼ਨ ਦੇ ਨਾਲ ਲੋਕ ਜਿਤਾਉਣਗੇ ਸਾਡੇ ਉਮੀਦਵਾਰਾਂ ਨੂੰ ਉਹ ਤੋਂ ਵੱਧ ਡੈਡੀਕੇਸ਼ਨ ਦੇ ਨਾਲ ਅਸੀਂ ਇਹਨਾਂ ਸਾਰੇ ਕੰਮਾਂ ਨੂੰ ਬੜੀ ਜਲਦੀ ਹੀ ਨਿਪਰੇ ਚਾੜਾਂਗੇ ਬਹੁਤ ਬਹੁਤ ਬੜੀ ਗੱਜੀ ਪਟਿਆਲਾ ਆਏ ਪਏ ਨੇ ਉਹਨਾਂ ਨੇ ਆਵਾਜ਼ ਵੀ ਪਾਰਟੀ ਦੇ دوست ਹੈ ਕਿ ਪਟਿਆਲਾ ਤੋਂ ਇਲਾਵਾ ਸਾਡੇ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਫੱਟੇ ਫਾੜੇਗੇ ਆ ਸਰਕਾਰ ੱਤਕਾ ਕਰੀ ਕੀ ਹੋ ਗਈ ਆ ਜਦੋਂ ਕੋਈ ਪਟਿਆਲਾ ਚਾਹ ਰਿਹਾ ਉਹਨਾਂ ਦੇ ਵੀ ਜਿਹੜੇ ਐਮਸੀ ਉਮੀਦਵਾਰ ਹੈ ਉਹਨਾਂ ਨਾਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਪਟਿਆਲਾ ਦੇਖੋ ਇਸ ਤਰ੍ਹਾਂ ਕਿ ਚਲੋ ਇਹ ਉਹਨਾਂ ਦਾ ਕਹਿਣਾ ਉਹਨਾਂ ਦਾ ਫਰਜ਼ ਆ ਉਹਨਾਂ ਦੀ ਡਿਊਟੀ ਆ ਉਹਨਾਂ ਨੇ ਵੀ ਆਪ ਦੇ ਹਾਜ਼ਰੀ ਜਿਹੜੀ ਉੱਪਰ ਦਿੱਲੀ ਲਾਉਣੀ ਹੋਊਗੀ ਪਰ ਬਹੁਤ ਥਾਵਾਂ ਤੇ ਤਾਂ ਇਹ ਜਿਹੇ ਨੇ ਜਿੱਥੇ ਉਹਨਾਂ ਕੋਲ ਸ਼ਾਇਦ ਚੰਗੇ ਕੈਂਡੀਡੇਟ ਨਹੀਂ ਲੱਭੇ ਹੈਗੇ ਹੁਣ ਸਿਰਫ ਔਰ ਸਿਰਫ ਇਹ ਇਹ ਬਹਾਨੇਬਾਜ਼ੀ ਨੇ ਜਿਹੜੀ ਉਹ ਚੱਲ ਰਹੀਆਂ ਨੇ ਹਲੋ ਜੀ ਕਹਿ ਰਹੇ ਸੀ ਕਿ ਵੀ ਲੇਟ ਆਏ ਨੇ ਐਮਸੀ ਜਿਹੜੇ ਹੈਗੇ ਇਲੈਕਸ਼ਨ ਜਿਹੜੇ ਲੇਟ ਕਿਉਂ ਹੋ ਰਹੀ ਸਰਕਾਰ ਆਹ ਕਰ ਲਿਆ ਕਰਲੀ ਪਹਿਲਾਂ ਪਹਿਲਾਂ ਇੱਕ ਵਾਰ ਜੀ ਰੀਵਿਜ਼ ਕਰ ਲੀ ਜੀ ਇਹਨਾਂ ਰੀਵਿਜ਼ ਕਰ ਲੀ ਪਹਿਲਾਂ ਪਿੱਛੇ ਅੰਕਲ ਬੈਠ ਜੋ ਵਿੱਚ ਅੰਕਲ ਜੀ ਸਰ ਥੈਂਕ ਯੂ ਚਲੋ ਜੀ ਓਕੇ ਜੀ ਪੰਜ ਗਰੰਟੀਆਂ ਨੇ ਚੰਨੀ ਸਾਹਿਬ ਨੂੰ ਲੱਗਦਾ ਨਹੀਂ ਕੁਝ ਗਰੰਟੀਆਂ ਜਿਵੇਂ ਹੁਣ ਸਾਲਿਡ ਜਿਹੜਾ ਐਸਟੀਪੀ ਦਾ ਪ੍ਰੋਸੈਸ ਵਧਾਉਣੀ ਹੈ ਇਹਦਾ 1.5 ਸਾਲ ਤੋਂ ਚਿੱਠੀ ਤੁਹਾਡੇ ਕੋਲ ਪਈ ਆ ਕਮਿਸ਼ਨਰ ਸਾਹਿਬ ਨੇ 1.5 ਸਾਲ ਤੋਂ ਚਿੱਠੀ ਪਾਈ ਹੋਈ ਹੈ ਕਿ ਐਸਟੀਪੀ ਦੀ ਕਮਿਸ਼ਨਰੀ ਹੁਣ ਵਧਾਈ ਜਾਵੇ ਹੁਣ ਆਥੋਂ ਲੱਗਦਾ ਨਹੀਂ ਕਿ ਗਰੰਟੀਆਂ ਜਿਹੜੀਆਂ ਨੇ ਉਹ ਤਾਂ ਆਲਰੇਡੀ ਪਹਿਲਾਂ ਹੀ ਸਰ ਹੋਈਆਂ ਹੋਈਆਂ ਨੇ ਜੀ ਕੰਮ ਕੱਲੇ ਚਿੱਠੀ ਲਿਖਣ ਨਾਲ ਐਸਟੀਪੀ ਥੋੜਾ ਪੈ ਗਿਆ ਜੀ ਉਹ ਸਰਕਾਰ ਨੇ ਔਰ ਕਾਰਪੋਰੇਸ਼ਨ ਨੇ ਰਲ ਕੇ ਪਾਉਣਾ ਕੱਲੇ ਚਿੱਠੀ ਕਰਨ ਨਾਲ ਨਹੀਂ ਨਾ ਹੋਇਆ ਜੀ ਉਹ ਇਸੇ ਕਰਕੇ ਨਹੀਂ ਹੋਇਆ ਹੈਗਾ ਕਿਉਂਕਿ ਕਾਰਪੋਰੇਸ਼ਨ ਮਿਸਿੰਗ ਹੈ ਜਿਸ ਦਿਨ ਕਾਰਪੋਰੇਸ਼ਨ ਬਣ ਜੂਗੀ ਉਹਦੇ ਉੱਪਰ ਪ੍ਰੈਕਟੀਕਲ ਉਹਨੂੰ ਅਮਲੀ ਜਾਂਮਾ ਪਣਾਉਣ ਦਾ ਕੰਮ ਸ਼ੁਰੂ ਹੋ ਜਾਏਗਾ ਜੀ ਕਹਿੰਦੇ ਨੇ ਕਿ ਜਿਹੜੀਆਂ ਅੱਜ ਉਹ ਨਹੀਂ 2 ਘੰਟੇ ਪਹਿਲਾਂ ਪ੍ਰੈਸ ਕਾਨਫਰੰਸ ਸੀ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ ਪੰਜ ਗਰੰਟੀਆਂ ਦੇਣੀਆਂ ਤੇਰੇ ਤੋਂ ਪਹਿਲਾਂ ਜਿਹੜੀਆਂ ਗਰੰਟੀਆਂ ਲੈ ਕੇ ਢਾਈ ਸਾਲ ਬੀਤੇ ਨੇ ਉਹ ਨਹੀਂ ਦੱਸਣੀਆਂ ਚਾਹੀਦੀਆਂ ਸੀ ਪਹਿਲਾਂ ਕਿ ਆਪਾਂ ਇਹ ਢਾਈ ਸਾਲ ਪਹਿਲਾਂ ਦਿੱਤੀਆਂ ਸੀ ਇਹ ਕੰਮ ਸਾਡੇ ਹੋਗੇ ਦੇਖੋ ਜੀ ਦੇਖੋ ਜੀ ਇਸ ਤਰ੍ਹਾਂ ਹੈ ਕਿ ਜੇ ਪਹਿਲਾਂ ਵਾਲੇ ਗਰੰਟੀਆਂ ਦੀ ਗੱਲ ਕਰ ਲਈਏ ਪੰਜ ਗਰੰ ਟੋਟਲ ਓਵਰਆਲ ਕਰਨ ਦਾ ਕੰਮ ਹੈ ਉਹ ਚੱਲ ਰਿਹਾ ਹੈ ਵੱਡੇ ਪੱਧਰ ਦੇ ਉੱਪਰ 1 ਕਰੋੜ ਰੁਪਏ ਜਿਹੜੇ ਜਵਾਨ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਦੇਣ ਦਾ ਕੰਮ ਹੈ ਜਿਹੜਾ ਪਹਿਲੇ ਦਿਨ ਤੋਂ ਚੱਲ ਰਿਹਾ ਹੈ 300 ਯੂਨਿਟ ਬਿਜਲੀ ਦੇਣ ਦਾ ਕੰਮ ਹੈ ਜਿਹੜਾ ਉਹ ਸਰਕਾਰ ਬਣਨੇ ਦੇ 2 ਮਹੀਨੇ ਬਾਅਦ ਅਸੀਂ ਸ਼ੁਰੂ ਕਰ ਦਿੱਤਾ ਸੀਗਾ ਹੁਣ ਰਾਜਾ ਵਡਿੰਗ ਜੀ ਨੂੰ ਮੈਂ ਉਹ ਕੰਮ ਗਿਣਾਊਗਾ ਜਿਨ੍ਹਾਂ ਦੀ ਅਸੀਂ ਗਾਰੰਟੀ ਨਹੀਂ ਦਿੱਤੀ ਸੀਗੇ ਗੱਲ ਨਹੀਂ ਕੀਤੀ ਸੀਗੀ ਵਾਅਦਾ ਨਹੀਂ ਕੀਤਾ ਸੀਗਾ ਲੋਕਾਂ ਨੇ ਕਿਹਾ ਨਹੀਂ ਸੀਗਾ ਲੋਕਾਂ ਨੇ ਮੰਗਿਆ ਨਹੀਂ ਸੀਗਾ ਜੇ 52000 ਨੌਕਰੀਆਂ ਪਹਿਲੇ 2.5 ਸਾਲਾਂ ਦੇ ਵਿੱਚ ਅੱਜ ਤੱਕ 75 ਸਾਲਾਂ 'ਚ ਕਿਸੇ ਸਰਕਾਰ ਨੂੰ ਦਿੱਤੀ ਹੋਵੇ ਤਾਂ ਜ ਜਿਹੜੇ ਸੜਕ ਸੁਰੱਖਿਆ ਫੋਰਸ ਦੇ ਨਾਲ ਸੈਂਕੜੇ ਜਾਨਾ ਜਿਹੜੀਆਂ ਹਰ ਰੋਜ਼ ਬਚਣੀਆਂ ਸ਼ੁਰੂ ਹੋ ਗਈਆਂ ਇਹਦੀ ਕਿਸੇ ਨੂੰ ਖਾਬੋ ਖਿਆਲ ਦੇ ਵਿੱਚ ਵੀ ਨਹੀਂ ਸੀਗਾ ਵੀ ਇਹ ਐਸਟੀਐਫ ਵੀ ਬਣ ਬਣ ਜਾਂਦੀ ਹੁੰਦੀ ਹੈ ਅਮਰੀਕਾ ਜਾਂ ਇੰਗਲੈਂਡ ਦੇ ਤਰਜ਼ ਦੇ ਉੱਪਰ ਉਹ ਅੱਜ ਕੰਮ ਹੈ ਉਹ ਕਰ ਰਹੀ ਹੈ ਇਹ ਕਿਸੇ ਦੇ ਖਾਬੋ ਖਿਆਲ ਦੇ ਵਿੱਚ ਵੀ ਨਹੀਂ ਸੀਗਾ ਕਿ ਥਰਮਲ ਪਲਾਂਟ ਜਿਹੜੇ ਕਿ ਪ੍ਰਾਈਵੇਟਾਂ ਨੂੰ ਇਹਨਾਂ ਨੇ ਵੇਚਦੇ ਸੀਗੇ ਉਹ ਮੁੱਲ ਲੈਣ ਦਾ ਵਾਪਸ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਕਰ ਦੋਗੀ ਇਹ ਇੱਕ ਅਸੀਂ ਗੱਲ ਨਹੀਂ ਕੀਤੀ ਸੀ ਕਰ ਚੁੱਕੇ ਹਾਂ ਉਹ ਜੋ ਹਜ਼ਾਰਾਂ ਏਕੜ ਤੱਕ ਜ਼ਮੀਨਾਂ ਤੱਕ ਅੰਡਰਗਰਾਉਂਡ ਪਾਈਪਲਾਈਨ ਪਾਉਣ ਦਾ ਕੰਮ ਕਿਸੇ ਨੇ ਗੱਲ ਨਹੀਂ ਕੀਤੀ ਵਾਦਾ ਨਹੀਂ ਕੀਤਾ ਸੀਗਾ ਉਹ ਕਰ ਚੁੱਕੇ ਆ ਬਿਜਲੀ ਹੈ ਜਿਹੜੀ ਉਹ ਦਿਨੇ ਝੋਨਾ ਲੱਗਣ ਲਾਦੇ ਇਹ ਕਰ ਚੁੱਕੇ ਆ ਇਹੋ ਜੇ ਕਿੰਨੇ ਕੰਮ ਨੇ ਜਿਨ੍ਹਾਂ ਦੀ ਨਾ ਗਾਰੰਟੀ ਦਿੱਤੀ ਸੀ ਨਾ ਵਾਦਾ ਕੀਤਾ ਸੀ ਰਾਜਾ ਬੜੀ ਜਵਾਬ ਦੇ ਲੈਣ ਦਿਓ ਉਹ ਵੀ ਬੜੀ ਜਲਦੀ ਹੋ ਜਾਊਗਾ